ਮਹਾਰਾਜ ਗੁਰੂ ਤੇਗ ਬਹਾਦਰ ਸਾਹਿਬ ਦਿੱਲੀ ਲਿਆਂਦੇ ਜਾਂਦੇ ਆ। ਉਹ ਕੋਤਵਾਲੀ ਤੁਹਾਡੇ ਸਾਹਮਣੇ ਹੈ ਸੀਸਗੰਜ ਦੇ ਕੋਲ। ਮਹਾਰਾਜ ਜੀ ਨੂੰ ਗ੍ਰਿਫਤਾਰ ਕਰਕੇ ਕੈਦ ਕੀਤਾ ਜਾਂਦਾ ਹੈ। ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਨੂੰ ਪ੍ਰਸ਼ਾਦ ਪਾਣੀ ਨਹੀਂ ਦਿੱਤਾ ਗਿਆ। ਇਤਿਹਾਸ ਕਹਿੰਦਾ ਪਿੰਜਰੇ ਵਿੱਚ ਬੰਦ ਕੀਤਾ। ਉਹ ਪਿੰਜਰਾ ਤਸੀਹੇ ਦੇਣ ਲਈ ਸੀ। ਉਸ ਪਿੰਜਰੇ ਦੇ ਵਿੱਚ ਸੋਏ ਲੱਗੇ ਸਨ। ਜੇ ਖੜੇ ਹੁੰਦੇ ਸਨ ਤੇ ਸੀਸ ਵਿੱਚ ਸੂਏ ਚੁੱਭਦੇ ਸਨ, ਜੇ ਬੈਕ ਲਾਉਂਦੇ ਸਨ ਪਿੱਠ ਪਿੱਛੇ ਸੂਏ ਸਨ, ਖੱਬੇ ਸੱਜੇ ਸੂਏ ਸਨ, ਅੜ ਕੇ ਖਲੋ ਸਕਦੇ ਸਨ। ਪਰ ਗੁਰੂ ਤੇਗ ਬਹਾਦਰ ਸਿਮਰਨ ਦਾ ਮੁਜੱਸਮਾ, ਪਰਮਾਤਮਾ ਦੀ ਪ੍ਰਤੱਖ ਜੋਤ ਉਸ ਪਿੰਜਰੇ ਵਿੱਚ ਨੇ। ਸਤਿਗੁਰੂ ਤੇ ਸਿੱਖਾਂ ਨੂੰ ਤਿੰਨ ਗੱਲਾਂ ਕਹੀਆਂ ਗਈਆਂ ਬਸ ਦਿੱਲੀ 'ਚ। ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ ਕੈਦ ਵਿੱਚ ਨੇ। ਭਾਈ ਉਦਾ ਜੀ ਨਿਕਲ ਗਏ। ਬਾਬਾ ਬੁੱਢਾ ਸਾਹਿਬ ਜੀ ਦੀ ਅੰਸ਼ ਵਿੱਚੋਂ ਭਾਈ ਗੁਰਦਿੱਤਾ ਜੀ ਕਹਿੰਦੇ ਨੇ, ਮਹਾਰਾਜ ਇਹ ਸਾਕਾ ਵਰਤਣਾ ਹੈ, ਮੈਂ ਦੇਖ ਨਹੀਂ ਸਕਾਂਗਾ। ਸਤਿਗੁਰੂ ਨੇ ਕਿਹਾ ਜਾਓ ਸਿਮਰਨ ਚ, ਉਹ ਪਹਿਲਾਂ ਹੀ ਸਰੀਰ ਤਿਆਗ ਗਏ ਨੇ। ਭਾਈ ਮਤੀ ਦਾਸ ਨੇ ਹਜ਼ੂਰ ਨੂੰ ਦੇਖਿਆ, ਜਿਨ੍ਹਾਂ ਦੇ ਸੀਸ ਤੇ ਚਵਰ ਝੁਲਦਾ ਹੈ, ਜਿਨ੍ਹਾਂ ਦੇ ਸੀਸ ਉੱਤੇ ਚੰਦੋਏ ਲੱਗੇ ਨੇ, ਜਿਨ੍ਹਾਂ ਅੱਗੇ ਅਨੇਕਾਂ ਸੰਗਤਾਂ ਮੱਥਾ ਟੇਕਦੀਆਂ ਨੇ, ਉਹ ਗੁਰੂ ਤੇਗ ਬਹਾਦਰ ਪਿੰਜਰੇ ਵਿੱਚ ਹੈ। ਸਿੱਖ ਦੇ ਖੂਨ ਨੇ ਉਬਾਲਾ ਖਾਧਾ। ਕਹਿਣ ਲੱਗਾ, ਦਾਤਾਰ ਜੇ ਤੁਸੀਂ ਚਾਹੋ ਮੈਂ ਦਿੱਲੀ ਦੀ ਇੱਟ ਨਾਲ ਇੱਟ ਖੜਕਾ ਦਿਆਂ, ਮੈਂ ਬਾਦਸ਼ਾਹ ਦੇ ਤਖਤ ਨੂੰ ਨੇਸਤੋ ਨਬੂਦ ਕਰ ਦਿਆਂ। ਮਹਾਰਾਜ ਹੱਸ ਕੇ ਕਹਿੰਦੇ ਨੇ, ਮਤੀ ਦਾਸ ਇਹ ਇਹ ਤਾਕਤ ਤੇ ਸ਼ਕਤੀ ਕਿੱਥੋਂ? ਕਹਿਣ ਲੱਗੇ ਤੇਰੇ ਚਰਨਾਂ ਚੋਂ। ਕਹਿਣ ਲੱਗੇ ਸਮੁੰਦਰ ਸਾਹਮਣੇ ਬੂੰਦ ਨੂੰ ਮਾਨ ਨਹੀਂ ਕਰਨਾ ਚਾਹੀਦਾ, ਜਰੋ ਇਸ ਨੂੰ। ਇਹ ਆਵਾਜ਼ ਸੁਣੀ ਗਈ। ਜਿਹੜਾ ਦਿਨ ਕੱਲ੍ਹ ਨੂੰ ਆਉਣਾ, ਦਸ ਨਵੰਬਰ ਸੋਲਾਂ ਸੌ ਪਚੱਤਰ ਨੂੰ ਗੁਰੂ ਤੇਗ ਬਹਾਦਰ ਸਾਹਿਬ ਦਾ ਪਿੰਜਰਾ ਚੌਂਕ ਵਿੱਚ ਲਾਂਦਾ ਗਿਆ। ਭਾਈ ਮਤੀ ਦਾਸ ਜੀ ਗੁਰੂ ਕੇ ਦੀਵਾਨ ਨੇ। ਮਹਾਰਾਜ ਹੁਕਮਨਾਮਿਆਂ 'ਚ ਲਿਖਦੇ ਨੇ, ਮਮ ਸਹਾਇਕ ਮਿੱਤਰ ਭਾਰੀ, ਮੇਰਾ ਮਿੱਤਰ ਹੈ ਮਤੀ ਦਾਸ। ਭਾਈ ਸਾਹਿਬ ਜੀ ਨੂੰ ਤਿੰਨ ਗੱਲਾਂ ਕਹੀਆਂ। ਕਰਾਮਾਤ ਦਿਖਾਓ, ਕਹਿੰਦੇ ਨੇ ਨਹੀਂ। ਦੂਸਰਾ ਸ਼ਬਦ ਕਿਹਾ, ਇਸਲਾਮ ਕਬੂਲ ਕਰੋ, ਕਦਾਚਿਤ ਨਹੀਂ, ਮੌਤ ਲਈ ਤਿਆਰ ਰਹੋ। ਕਹਿਣ ਲੱਗੇ ਤਿਆਰੀ ਕਰਕੇ ਆਏ ਹਾਂ। ਭਾਈ ਮਤੀ ਦਾਸ ਜੀ ਨੂੰ ਲੱਕੜਾਂ ਦੇ ਵਿੱਚ ਜਕੜਿਆ ਗਿਆ, ਸ਼ਤੀਰਾਂ ਵਿੱਚ ਜਕੜਿਆ ਗਿਆ। ਮੈਂ ਕਈ ਵਾਰੀ ਕਹਿਣਾ, ਕਬੀਰ ਸਾਹਿਬ ਦੇ ਸ਼ਬਦ ਦੀ ਵਿਆਖਿਆ ਤਾਂ ਭਾਈ ਮਤੀ ਦਾਸ ਨੇ ਕੀਤੀ।
ਅਖੀਰਲਾ ਕਿਹਾ, ਅਜੇ ਵੀ ਇਸਲਾਮ ਕਰਾਮਾਤ ਨਹੀਂ ਤਾਂ ਆਰਾ। ਕਹਿਣ ਲੱਗੇ, ਆਰਾ ਮੈਨੂੰ ਸਵੀਕਾਰ ਹੈ, ਆਰਾ ਪਿਆਰਾ ਲਗਤ ਹੈ, ਕਾਰਾ ਕਰੋ ਬਣਾਏ, ਸਿਰ ਜਾਂਦਾ ਤੇ ਜਾਨ ਦੇ ਮੇਰਾ ਸਿੱਖੀ ਸਿਦਕ ਨਾ ਜਾਏ। ਭਾਈ ਸਾਹਿਬ ਜੀ ਨੂੰ ਪੁੱਛਿਆ, ਅੰਤਮ ਇੱਛਾ? ਕਹਿਣ ਲੱਗੇ, ਬਸ ਇੱਕੋ ਇੱਛਾ ਹੈ, ਜਦੋਂ ਤੁਸੀਂ ਮੇਰੇ ਸਿਰ ਤੇ ਆਰਾ ਚਲਾਇਓ, ਪਰ ਉਸ ਵਕਤ ਮੇਰਾ ਮੂੰਹ ਮੇਰੇ ਮਹਿਬੂਬ ਵੱਲ ਕਰ ਦਿਆ ਜੀ। ਮੈਂ ਪਿੰਜਰੇ ਵਿੱਚ ਆਪਣੀ ਸੱਚੀ ਸਰਕਾਰ ਦੇ ਦਰਸ਼ਨ ਕਰਨੇ ਚਾਹਨਾ। ਆਰਾ ਐਸਤਾ ਚਲਾਇਓ, ਤੁਸੀਂ ਆਰੇ ਦੇ ਦੰਦੇ ਬੋਡੀ ਸਰੀਰ ਵਿੱਚ ਲਿਜਾਣੇ ਨੇ, ਮੈਂ ਪੌੜੀ ਪੌੜੀ ਸੁਰਤ ਨਾਲ ਪੜ੍ਹਦਿਆਂ ਸੱਚਖੰਡ ਵੀ ਜਾਣਾ ਹੈ, ਮੈਂ ਜਪ ਸ਼ੁਰੂ ਕਰਾਂਗਾ। ਮਹਾਰਾਜ ਜੀ ਦੇ ਸਨਮੁਖ ਭਾਈ ਮਤੀ ਦਾਸ ਜੀ ਨੂੰ ਜਕੜ ਦਿੱਤਾ ਗਿਆ। ਗੁਰੂ ਤੇਗ ਬਹਾਦਰ ਸਾਹਿਬ ਦੇਖ ਰਿਹਾ, ਸਿੱਖ ਦੇ ਸੀਸ ਤੇ ਆਰਾ ਚੱਲਦਾ ਹੈ। ਕਬੀਰ ਦੇ ਸ਼ਬਦ ਦੀ ਵਿਆਖਿਆ ਕਰ ਰਹੇ ਨੇ, ਕਰਵਤ ਭਲਾ ਨਾ ਕਰਵਟ ਤੇਰੀ। ਆਰਾ ਚੰਗਾ ਲੱਗਦਾ ਪਰ ਕਰਵਟ ਨਾ ਦਈ। ਕਰਵਤ ਭਲਾ ਨਾ ਕਰਵਟ ਤੇਰੀ, ਲਾ ਗਲੇ ਸੁਣ ਬੇਨਤੀ ਮੇਰੀ। ਮਹਾਰਾਜ ਜੀ ਦੀ ਦੇਖਦਿਆਂ ਆਰਾ ਚੱਲਿਆ, ਇੱਕ ਖੱਬੇ ਪਾਸੇ ਟੁਕੜਾ ਡਿੱਗ ਪਿਆ ਜੀ, ਇੱਕ ਸੱਜੇ ਪਾਸੇ ਡਿੱਗ ਪਿਆ, ਪਰ ਜਪਜੀ ਤਾਂ ਜੇ ਪੂਰਾ ਨਹੀਂ ਸੀ ਹੋਇਆ। ਪੇਟ ਤੱਕ ਆਰਾ ਚੱਲਦਾ ਹੈ, ਦੋ ਹਿੱਸਿਆਂ ਵਿੱਚ ਖੱਬੇ ਸੱਜੇ ਧੜ ਜਿਹੜਾ ਉਹ ਉੱਲਰ ਗਿਆ, ਖੱਬੇ ਤੇ ਸੱਜੇ, ਇੱਕ ਅੱਖ ਖੱਬੇ ਨੂੰ ਇੱਕ ਸੱਜੇ ਨੂੰ, ਇੱਕ ਕੰਨ ਖੱਬੇ ਨੂੰ ਇੱਕ ਸੱਜੇ ਨੂੰ। ਪਰ ਇਤਿਹਾਸ ਕਹਿੰਦਾ ਹੈ ਮਹਾਰਾਜ ਜਦੋਂ ਟੁਕੜੇ ਦੋ ਹੋਏ, ਪਿੰਜਰੇ ਚੋਂ ਆਵਾਜ਼ ਆਈ, ਧੰਨ ਸਿੱਖੀ ਧੰਨ ਸਿੱਖੀ। ਦੋਨਾਂ ਟੁਕੜਿਆਂ ਵਿੱਚੋਂ ਜਪਜੀ ਸਾਹਿਬ ਦੀ ਆਵਾਜ਼ ਆਉਂਦੀ ਰਹੀ। ਇਤਿਹਾਸ ਕਹਿੰਦਾ ਅਰਧੋ ਉਰਧ ਚਰਾਏ ਸੋ ਡਾਰਾ, ਪਰਿਓ ਪ੍ਰਿਥਵੀ ਪਰ ਹਵੈ ਦਵੈ ਫਾਰਾ, ਦੋਨੋਂ ਤਨ ਤੇ ਜਪਜੀ ਪੜੈ, ਹੇਰਤ ਸਭ ਕੇ ਅਚਰਜ ਬੜੈ। ਭਾਈ ਸਾਹਿਬ ਦੇ ਦੋ ਟੁਕੜੇ ਕਰ ਦਿੱਤੇ। ਭਾਈ ਦਿਆਲਾ ਜੀ ਨੇ ਆਵਾਜ਼ ਦਿੱਤੀ, ਕਹਿਣ ਲੱਗੇ, ਗੁਰੂ ਕੇ ਸਿੱਖ ਨੂੰ ਚੀਰਨ ਵਾਲਿਓ, ਤੁਸੀਂ ਆਪਣੀ ਹਕੂਮਤ ਦੀਆਂ ਜੜ੍ਹਾਂ ਨੂੰ ਚੀਰ ਦਿੱਤਾ। ਭਾਈ ਦਿਆਲਾ ਜੀ ਨੂੰ ਜਿਉਂਦਿਆਂ ਨੂੰ ਉਬਲਦੇ ਹੋਏ ਪਾਣੀ ਵਿੱਚ ਦੇਗ ਦੇ ਵਿੱਚ ਬਿਠਾ ਦਿੱਤਾ। ਮੈਂ ਇੱਕ ਵਾਰ ਅਰਜ਼ ਕੀਤੀ ਸੀ, ਭਾਈ ਦਿਆਲਾ ਜੀ ਬਾਰਾਂ ਭਰਾ ਨੇ ਜੀ, ਭਾਈ ਮਨੀ ਸਿੰਘ ਦੇ ਸੱਕੇ ਭਰਾ ਨੇ ਭਾਈ ਦਿਆਲਾ ਜੀ, ਭਾਈ ਬਚਿੱਤਰ ਸਿੰਘ ਦੇ ਤਾਇਆ ਨੇ ਭਾਈ ਦਿਆਲਾ ਜੀ। ਭਾਈ ਦਿਆਲਾ ਜੀ ਉਹਨਾਂ ਨੇ ਦੇਗ ਵਿੱਚ ਬੈਠਦਿਆਂ ਇੱਕ ਅਰਦਾਸ ਕੀਤੀ, ਗੁਰੂ ਅਰਜਨ ਦੇਵ ਜੀ ਜਹਾਂਗੀਰ ਦੀ ਦੇਗ ਸੀ, ਇਹ ਉਬਲਦਾ ਪਾਣੀ ਸੀ, ਤੁਸੀਂ ਪੰਜਵੇਂ ਜਾਮੇ 'ਚ ਜਿਵੇਂ ਉੱਥੇ ਉਬਾਲੇ ਸਹਾਰ ਗਏ, ਸਿੱਖ ਵਿੱਚ ਵਰਤ ਕੇ ਵੀ ਉਬਾਲੇ ਸਹਾਰ ਜਾਇਆ ਜੇ। ਦੇਗ ਵਿੱਚ ਬੰਦ ਕਰ ਦਿੱਤਾ। ਚਲੋ ਮੈਂ ਇੱਕ ਵਾਰ ਕਿਹਾ ਫੋਟੋਆਂ ਚਿਹਰਾ ਦਿਖਾਉਂਦੀਆਂ ਨੇ, ਉੱਤੇ ਰੱਖ ਦਿੱਤਾ ਗਿਆ ਸੀ ਭਾਂਡਾ ਢੱਕਣ। ਦੇਗ ਵਿੱਚ ਉਹਨਾਂ ਦਾ ਹੱਡੀਆਂ ਤੇ ਚੰਮ ਵਸ ਵੱਖ ਹੋ ਗਿਆ ਸੀ।
ਉਸ ਤੋਂ ਬਾਅਦ ਤੀਸਰਾ ਸਿੱਖ ਭਾਈ ਸਤੀ ਦਾਸ। ਸਾਡਾ ਇਤਿਹਾਸ ਕਹਿੰਦਾ ਜਿਹੜੀ ਕਾਜ਼ੀ ਨਾਲ ਗੱਲਬਾਤ ਹੋਈ, ਜਿੰਨੇ ਦਿਨ ਹੁੰਦੀ ਰਹੀ, ਉਹਨਾਂ ਨੇ ਸਾਰੀ ਨੋਟ ਕੀਤੀ ਸੀ, ਸਭ ਕੁਝ ਖੋਹ ਲਿਆ ਗਿਆ। ਮਹਾਰਾਜ ਗੁਰੂ ਤੇਗ ਬਹਾਦਰ ਸਾਹਿਬ ਦੇ ਸਾਹਮਣੇ ਰੂੰ ਲਪੇਟ ਕੇ, ਰੂੰ ਦੇ ਉੱਤੇ ਰੱਸੀ ਬੰਨ੍ਹ ਕੇ ਇਸ ਸਿੱਖ ਦੇ ਪੈਰਾਂ ਵਾਲੇ ਪਾਸਿਓਂ ਰੂੰ ਨੂੰ ਅੱਗ ਲਾਈ ਗਈ। ਇਹਨਾਂ ਜਿਉਂਦਿਆਂ ਨੂੰ, ਜਿਉਂਦੇ ਭਾਈ ਸਤੀ ਦਾਸ ਨੂੰ ਰੂੰ 'ਚ ਬੰਨ੍ਹ ਕੇ, ਲਪੇਟ ਕੇ ਰੂੰ 'ਚ ਅੱਗ ਲਾਈ। ਜਦੋਂ ਸਰੀਰ ਡਿੱਗਿਆ, ਤਮਾਸ਼ਬੀਨ ਲੋਕ ਤਾੜੀਆਂ ਮਾਰਦੇ ਹੋਣਗੇ, ਸਿੱਖ ਦਾ ਜਿਸਮ ਵਿੱਚੋਂ ਪ੍ਰਾਣ ਗੁਰੂ ਦੇ ਚਰਨਾਂ ਵਿੱਚ ਜਾਂਦੇ ਹੋਣਗੇ। ਜਦੋਂ ਜ਼ਮੀਨ ਉੱਤੇ ਇਹ ਸ਼ਾਂਤ ਹੋ ਗਏ, ਮਹਾਰਾਜ ਨੇ ਤੀਸਰੀ ਆਵਾਜ਼ ਦਿੱਤੀ, ਧੰਨ ਸਿੱਖੀ, ਧੰਨ ਸਿੱਖੀ, ਧੰਨ ਸਿੱਖੀ। ਨਾਲ ਸ਼ਬਦ ਕਿਹਾ, ਜਿੰਨੀ ਦੇਰ ਤੱਕ ਧਰਤੀ ਰਹੇਗੀ, ਸੂਰਜ, ਚੰਦ, ਤਾਰੇ, ਇਹ ਵਜੂਦ ਰਹੇਗਾ, ਸਿੱਖੋ ਤੁਹਾਡੇ ਡੁੱਲੇ ਹੋਏ ਖੂਨ ਨੂੰ ਸੰਗਤਾਂ ਨਮਸਕਾਰ ਕਰਦੀਆਂ ਰਹਿਣਗੀਆਂ। ਅੱਜ ਵੀ ਤੁਸੀਂ ਚੌਂਕ ਵਿੱਚ ਖਲੋਂਦੇ ਹੋ, ਭਾਵੇਂ ਦਿੱਲੀ ਦੇ ਲੋਕਾਂ ਲਈ ਆਮ ਚੌਂਕ ਹੈ, ਸਿੱਖ ਦੇ ਸੀਨੇ ਵਿੱਚ ਗੁਰੂ ਤੇਗ ਬਹਾਦਰ ਦੇ ਸਿੱਖਾਂ ਦੇ ਡੁੱਲਾ ਹੋਏ ਖੂਨ ਵਾਲਾ ਚੌਂਕ ਹੈ। ਦਸ ਨਵੰਬਰ ਨੂੰ ਸ਼ਾਮ ਨੂੰ ਸਿੱਖ ਸ਼ਹੀਦ ਹੋ ਗਏ। ਗੁਰੂ ਤੇਗ ਬਹਾਦਰ ਸੱਚਾ ਪਾਤਸ਼ਾਹ ਉਹਨਾਂ ਨੂੰ ਫਿਰ ਕੋਤਵਾਲੀ ਅੰਦਰ ਲਿਜਾਇਆ ਗਿਆ।